ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ, ਔਰ ਜੈਸੇ ਮੰਗ ਕੀਤੀ, ਅੱਧੇ ਤੇ ਉਂਝ ਭੱਜ ਗਏ ਸਨ ਵੀ ਇਹ ਗੁਰੂ ਨੂੰ ਕੀ ਹੋ ਗਿਆ। ਅੱਧਿਆਂ ਵਿੱਚ ਅੱਧੇ ਮਾਤਾ ਜੀ ਕੋਲ ਚਲੇ ਗਏ ਵੀ ਲਾਲ ਜੀ ਨੂੰ ਕੀ ਹੋ ਗਿਆ, ਸਿਰ ਮੰਗਣ ਲੱਗ ਪਏ ਨੇ ਬੰਦਿਆਂ ਦੇ। ਔਰ ਜਿਹੜੇ ਉੱਥੇ ਬੈਠੇ ਹੋਏ ਸਨ, ਸਹਿਮੇ ਹੋਏ ਸਨ, ਇਹ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ। ਪਰ ਸਤਿਗੁਰੂ ਨੇ ਮੰਗ ਕੀਤੀ ਹੈ ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ। ਰਾਵਣ ਸੀਸ ਭੇਟ ਕਰਦਾ ਹੈ। ਹੱਦ ਹੋ ਗਈ, ਇੰਨਾ ਪਿਆਰ ਸ਼ਿਵ ਜੀ ਨਾਲ, ਇਤਨਾ ਕੁਰਬਾਨ ਜਾ ਰਿਹਾ ਉਹ ਸ਼ਿਵ ਜੀ ਤੋਂ, ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸ ਦੀ ਭਗਤੀ ਹੈ, ਸੀਸ ਕੱਟ ਕੇ ਅੱਗੋਂ ਰੱਖਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਸ ਤਿਆਗ ਨੂੰ, ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਨੇ। ਚੌਬੋਲੇ ਮਹੱਲਾ ਪੰਜਵਾਂ। ਸੰਮਨ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਨ ਹੁਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਐ ਧਨ ਸੰਪਦਾ ਦੇ ਮਾਲਕ, ਜੇ ਪ੍ਰੇਮ ਦਾ ਸੌਦਾ, ਆਸ਼ੀਰਵਾਦ ਦਾ ਸੌਦਾ ਮਾਇਆ ਦੀ ਦਮੜੀਆਂ ਨਾਲ ਆਉਂਦਾ, ਤਾਂ ਰਾਵਣ ਕੋਈ ਭਿਖਾਰੀ ਨਹੀਂ ਸੀ, ਰਾਜਾ ਸੀ। ਅਥਾਹ ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ, ਪਰ ਉਸਨੇ ਸੀਸ ਭੇਟ ਕੀਤਾ ਹੈ। ਸੰਮਨ ਜੋ ਇਸ ਪ੍ਰੇਮ ਕੀ, ਚੌਬੋਲੇ ਮਹੱਲਾ ਪੰਜਵਾਂ, ਇਹ ਬਾਣੀ ਹੈ, ਉਸ ਬਾਣੀ ਦਾ ਨਾਂ ਹੈ ਚੌਬੋਲੇ। ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਟ, ਰਾਵਨ ਹੁਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਰਾਵਣ ਕੋਈ ਭਿਖਾਰੀ ਨਹੀਂ ਸੀ, ਉਹਨੇ ਆਪਣਾ ਸੀਸ ਕੱਟ ਕੇ ਅੱਗੋਂ ਰੱਖਿਆ। ਉਹਨੂੰ ਪਤਾ ਸੀ ਕਿ ਰੱਬੀ ਪੁਰਸ਼ਾਂ ਦਾ ਆਸ਼ੀਰਵਾਦ ਮਾਇਆ ਦੀ ਦਮੜੀਆਂ ਨਾਲ ਨਹੀਂ ਮਿਲਦਾ, ਤੇ ਜੇ ਮਾਇਆ ਦੀ ਦਮੜੀਆਂ ਨਾਲ ਜੋ ਆਸ਼ੀਰਵਾਦ ਦੇ ਦਿੰਦਾ ਹੈ, ਉਹਦੇ ਆਸ਼ੀਰਵਾਦ ਦੀ ਵੀ ਉਤਨੀ ਕੀਮਤ ਹੈ ਜਿਤਨੀ ਉਸ ਮਾਇਆ ਦੀ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹ ਆਸ਼ੀਰਵਾਦ ਉਤਨਾ ਹੀ ਹੈ ਜਿਤਨੀ ਮਾਇਆ ਹੈ, ਬਾਕੀ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਟ, ਰਾਵਨ ਹੁਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ, ਚਾਰ ਵੇਦ ਜ਼ਬਾਨੀ ਕੰਠ ਨੇ, ਮਹਾਸ਼ਕਤੀਸ਼ਾਲੀ ਹੈ, ਬੜਾ ਤਾਕਤਵਰ ਹੈ, ਹਾਰਿਆ ਕਿਉਂ? ਹਾਰ ਦਾ ਕੀ ਕਾਰਨ? ਕਹਿੰਦੇ ਨੇ ਭਰਾ ਬਾਗੀ ਹੋ ਗਿਆ। ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਮ ਨੂੰ, ਵਿਭੀਸ਼ਣ ਨੇ। ਭਰਾ ਬਾਗੀ ਹੋ ਗਿਆ, ਭਰਾ ਗੱਦਾਰ ਹੋ ਗਿਆ। ਜਦ ਵੀ ਕੋਈ ਕੌਮ ਹਾਰਦੀ ਹੈ, ਭਰਾਵਾਂ ਕਰਕੇ ਹਾਰਦੀ ਹੈ। ਜਦ ਵੀ ਕੋਈ ਦੇਸ਼ ਹਾਰਦਾ ਹੈ, ਯਕੀਨ ਜਾਣੋ ਆਪਣਿਆਂ ਕਰਕੇ ਹਾਰਦਾ ਹੈ ਅਕਸਰ।